15 ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਕਰਮਵੀਰ ਤੇ ਸੁਖਪ੍ਰੀਤ ਇਹ ਇੰਟੈਲੀਜੈਂਸ ਬੇਸ ਆਪਰੇਸ਼ਨ ਸੀਗਾ ਪਰ ਇਹ ਦੋਨੋਂ ਬੰਦੇ ਸਾਡੇ ਦੇਸ਼ ਦੀਆਂ ਸੀਕ੍ਰੀਟ ਡਾਟੀਆਂ ਸਾਡੀਆਂ ਕੋਈ ਸਾਡੇ ਦੇਸ਼ ਦੀਆਂ ਸੀਕ੍ਰੀਟ ਡਾਟੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ ਵਿਅਕਤੀ ਆਲਰੇਡੀ ਸਮਗਲਿੰਗ ਚ ਇਨਵੋਲਡ ਸੀਗੇ ਲੋਬੀ ਇਹ ਉਹਨਾਂ ਨਾਲ ਪਾਕਿਸਤਾਨ ਚ ਜਿਹੜੇ ਸਪਗਲਰ ਹੈਗੇ ਆ ਜੋ ਡਰੋਨ ਜ਼ਰੀਏ ਸਪਗਲਿੰਗ ਕਰਦੇ ਸੀ ਉਹਨਾਂ ਦੇ ਇਹ ਮੈਂਬਰ ਸੀਗੇ ਉਹਨਾਂ ਦੇ ਜ਼ਰੀਏ ਹੀ ਆਈਐਸਆਈ ਨਾਲ ਡਾਇਰੈਕਟਲੀ ਟੱਚ ਵਿੱਚ ਆਏ ਤੇ ਤੁਸੀਂ ਦੇਖ ਰਹੇ ਹੋ ਜੀ ਪੰਜਾਬ ਮੀਡੀਆ ਗੱਲ ਪੰਜਾਬ ਦੀ ਕਰੋ ਸਿਮਨ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube ਪੇਜ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਚ ਬਹੁਤ ਵਧੀਆ ਕੰਮ ਕੀਤਾ 15 ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਕਰਮਵੀਰ ਤੇ ਸੁਖਪ੍ਰੀਤ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਪਰ ਇਹ ਦੋਨੋਂ ਬੰਦੇ ਸਾਡੇ ਦੇਸ਼ ਦੀਆਂ ਸੀਕ੍ਰੀਟ ਡਾਟੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਰੀਆਂ ਚੀਜ਼ਾਂ ਦਾ ਪਤਾ ਲੱਗਾ ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀ ਆ ਤੋ ਸਾਰਿਆਂ ਸਾਡੇ ਹੁਣ ਧਿਆਨ ਚ ਆ ਗੀਆਂ ਪੰਜਾਬ ਹਿਮਾਚਲ ਅਨ ਜੀ ਐਨ ਕੇ ਕਿੰਨਾ ਸਟੇਟਾਂ ਚ ਇਹ ਗਏ ਆ ਇਨਾ ਸਟੇਟਾਂ ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ ਤੇ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ ਚ ਇਨਵੋਲਡ ਸਿਗੇ ਇਹ ਲੋ ਵੀ ਇਹ ਉਹਨਾਂ ਨਾਲ ਪਾਕਿਸਤਾਨ ਦੇ ਜਿਹੜੇ ਸਮਗਲਰ ਹੈਗੇ ਆ ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ ਉਹਨਾਂ ਦੇ ਇਹ ਮੈਂਬਰ ਸਿਗੇ ਉਹਨਾਂ ਦੇ ਜ਼ਰੀਏ ਹੀ ਆ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ISI ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ ਇਹਨਾਂ ਨੂੰ ਹੁਣ ਤੱਕ 1 ਲੱਖ ਰੁਪਿਆ ਇਹ ਜਿਹੜੀਆਂ ਸਿਕਰਟ ਇਨਫੋਰਮੇਸ਼ਨਸ ਲੀਕ ਕਰੇ ਇਨਾਂ ਨੂੰ 1 ਲੱਖ ਰੁਪਿਆ ਵੀ ਆਨਲਾਈਨ ट्रांजैक्शन ਹੋਈ ਆ ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਆ ਕਿ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ट्रांजैक्शंस ਹੋਈਆਂ ਆ ਤੇ ਉਹਨਾਂ ਨੂੰ ਵੀ ਅਸੀਂ ਡਿਟੇਲ ਚ ਲੈ ਕੇ ਜਾਵਾਂਗੇ ਇਹਨਾਂ ਦਾ ਹੀ ਇੱਕ ਹੋਰ ਸਾਥੀ ਇਹਨਾਂ ਦਾ ਰਿਸ਼ਤੇਦਾਰ ਬਰਦਾਸਪੁਰ ਜੇਲ੍ਹ ਵਿੱਚ ਹੈ ਉਲੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸ ਜਿਹੜੇ ਸਮਗਲਰ ਸੀ ਆਈਐਸਆਈ ਸੀ ਉਹਨਾਂ ਦੇ ਨਾਲ ਟੱਚ ਹੋਏ ਸੀਗੇ ਤੇ ਉਹਨੇ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ ਅਰੈਸਟ ਕਰਕੇ ਉਹ ਵੀ ਇਸ ਕੇਸ ਚ ਅਰੈਸਟ ਪਾਵਾ ਗਏ ਇਹਨਾਂ ਨੇ ਇਨਟੈਰੋਗੇਸ਼ਨ ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਹਨ ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ ਰਿਕਵਰੀ ਵੀ ਹੋਈ ਹੈ ਇਹਨਾਂ ਤੋਂ ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ ਉਹ ਸਾਰੀ ਚੀਜ਼ ਉਹਦਾ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ ਟੈਕਨੀਕਲੀ ਜੋ ਕੁਝ ਵੀ ਨਰ ਦੇ ਸੀਗਾ 30 ਓਵਰ ਦੇ ਜਿਹੜਾ ਪਿਸਟਲ ਆ ਉਹਦੇ 890 ਨਾ ਤੋਂ ਮਿਲੇ। ਥੈਂਕ ਯੂ ਸਰ ਕੁਝ ਮੋਬਾਈਲ ਸੀ ਨਾ ਆਈਫੋਨ ਹਾਂ ਜਿਹੜਾ ਦੇਖੋ ਮੋਬਾਈਲ ਫੋਨ ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਤਰੀਕੇ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਹਾਂ। ਔਰ ਕਾਫੀ ਉਸ ਵਿੱਚ ਸਾਨੂੰ ਇਹਨਾਂ ਦੇ ਖਿਲਾਫ ਐਵਿਡੈਂਸ ਮਿਲ ਗਿਆ ਸੋ ਪਹਿਲਗਾਮ ਉਹਨਾਂ ਦੀ ਬਾਤ ਇਹਨਾਂ ਨੇ ਪਹਿਲਗਾਮ ਦੇਖੋ ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰ ਨਾਲ ਤਾਂ ਪਹਿਲਾਂ ਦੇ ਇੰਟੈਕ ਸੀਗੇ ਪਰ ਜਦੋਂ ਇੱਕ ਪਹਿਲਗਾਮ ਇੱਕ ਅਰੈਸਟ ਐਕਟ ਹੁੰਦਾ ਹੈ ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੀਟ ਇਨਫੋਰਮੇਸ਼ਨ ਆ ਰਿਗਾਰਡਿੰਗ आवर ਸਕਿਉਰਟੀ ਫੋਰਸੇਸ ਰਿਗਾਰਡਿੰਗ आवर ਆਰਮੀ ਉਹ ਸਾਨੂੰ ਭੇਜੋ ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ। ਸਰ ਜੰਗ ਦੇ ਦੌਰਾਨ ਕੋਈ ਨਾ ਦੱਸਦੇ ਕਿ ਕੰਮ ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪੈਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਕੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸੰਦੂਰ ਵੀ ਚੱਲ ਰਿਹਾ ਸੀ ਉਸ ਦੌਰਾਨ ਆदमी ਇਹ ਐਕਟਿਵ ਸੀਗੇ ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨਸ ਲੀਕ ਕੀਤੀਆਂ। ਸਰ ਇਹਦਾ ਇਹ ਇਨਫੋਰਮੇਸ਼ਨ ਦੱਸ ਸਕਦੇ? ਨਹੀਂ ਮੈਂ ਉਹ ਡਿਸਕਲੋਜ਼ ਨਹੀਂ ਕਰ ਸਕूंगा ਜੀ ਕਿਉਂਕਿ ਉਹ ਸਾਰੀਆਂ ਸੀਕ੍ਰੀਟ ਇਨਫੋਰਮੇਸ਼ਨਸ ਆ ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਤੁਹਾਨੂੰ ਜੀ। ਸਬ ਸਾਈਕਲਿਕ ਦਾ ਜਿਹੜਾ ਬੈਕਗ੍ਰਾਉਂਡ ਦੇਖਦਾ ਹੈ ਕ੍ਰਿਮੀਨਲ ਬੈਕਗ੍ਰਾਉਂਡ ਸਮਝਾਉਂਦਾ ਹੈ ਜਾਂ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਿਆ ਜੀ ਕਿਉਂਕਿ ਆਲਰੇਡੀ ਇਹ ਚੀਜ਼ਾਂ ਚ ਰੋਲ ਸੀਗੇ ਔਰ ਅਸੀਂ ਸ਼ੁਰੂ ਤੋਂ ਹੀ ਜਰੂਰ ਤੋਂ ਇਹ ਆਪਰੇਸ਼ਨ ਤੋਂ ਦੂਰ ਹੁੰਦਾ ਹੈ ਜਾਂ ਉਸ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਇਸ ਚੀਜ਼ਾਂ ਪਰੇ ਐਕਟਿਵ ਸੀਗੀ ਕਿਉਂਕਿ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਦਾਂ ਦੇ ਬੰਦਿਆਂ ਤੋਂ ਹੀ بڑا ਦੁਸ਼ਮਨ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ ਇਸ ਹਫ਼ਤੇ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ ਅਗਲੇ ਵੀ ਇਹਨਾਂ ਬਾਰੇ ਅਸੀਂ ਬ੍ਰੀਫ ਕਰ ਚੁੱਕੇ ਹਾਂ ਦੋ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਆਲਰੇਡੀ ਦੇਖੋ ਜਿਹੜੇ ਵੀ ਬੰਦੇ ਸਾਡੇ ਕੋਲ ਲਿਸਟ 'ਚ ਹੁੰਦੇ ਆ ਜਿਹੜੇ ਆ ਟ੍ਰਾਂਸਬਾਰਡਰ ਸਮਗਲਿੰਚਡ ਵਾਲਡ ਹੁੰਦੇ ਜਾਂ ਜਿਨ੍ਹਾਂ ਤੇ ਪਹਿਲੇ ਪਰਚੇ ਦਰਜ ਹੁੰਦੇ ਸੀ ਸਾਰੇ ਤੇ ਨਜ਼ਰ ਰੱਖਦੇ ਸਾਰੀਆਂ ਚੀਜ਼ਾਂ ਤੇ ਨਜ਼ਰ ਹੁੰਦੀ ਆ ਇਹ ਵੀ ਆਪਰੇਸ਼ਨ ਬਰਦਾਸ਼ਤਪੁਰ ਪੁਲਿਸ ਵੱਲੋਂ ਇੰਟੈਲੀਜੈਂਸ ਬੇਸ ਆਪਰੇਸ਼ਨ ਸੀਗਾ ਜੀ ਔਰ ਉੱਤੇ ਹੀ ਇਹ ਕਾਮਯਾਬੀ ਮਿਲੀ ਆ ਔਰ ਇਹ ਕਾਫੀ ਇੰਪੋਰਟੈਂਟ ਇਹ ਮੋਡਿਊਲ ਸੀ ਜਿਹੜਾ ਬਸਟ ਕੀਤਾ ਕਾਫੀ ਇੰਪੋਰਟੈਂਟ ਮੋਡਿਊਲ ਸਰ ਇਹ ਬਾਰਡਰ ਵਿਲੇजेस ਦੇ 20 ਮਿਲ ਹੋਂਦ ਤੇ ਜਿਹੜਾ ਕੰਸਲਡ ਅਸਿਸਟ ਫੋਰਡੈਂਸ ਦਾ ਇਹ ਉਹਨਾਂ ਦੀ ਕਲੈਕਸ਼ਨ ਵਾ ਗੁਰਦਾਸਪੁਰ ਦਾ ਇਹ ਰੈਕ ਵਾਲਾ ਕਮਿਟੀ ਵਾਸਤੇ ਇਹ ਕੋਈ ਨਹੀਂ ਕਰਾਇਆ ਸਰ ਜੀ ਉਹਨੇ ਹੀ ਟਾਈ ਅਪ ਕਰਾਇਆ ਜੀ ਸ਼ੁਰੂ ਤੋਂ ਕਿਉਂਕਿ ਆਲਰੇਡੀ ਉਹਦੇ ਤੇ ਐਨਡੀ ਦੇ ਹੀ ਮਕਦਮੇ ਦਰਜਾ ਉਸੇ ਚੀਜ਼ ਦੀ ਹੋਣ ਕਰਕੇ